ਮੇਰੇ ਵੱਲੋਂ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੇ ਵਲੌਗ ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਵੇਖੋ ਦਰਿਆ ਦਾ ਰੂਪ, ਇੰਨੀ ਫਾਸਟ ਪਾਣੀ ਆ, ਆਵਾਜ਼ ਤੁਹਾਨੂੰ ਸੁਣਦੀ ਹੋਣੀ ਵਿੱਚ ਆ। ਜਿੱਥੇ ਕਿਤੇ ਕੱਲ੍ਹ ਮਾੜਾ ਮੋਟਾ ਚਾਰਾ ਚੂਰਾ ਦਿਖਦਾ ਸੀ, ਕਿਤੇ ਰਹਿ ਗਿਆ। ਹੁਣ 5% ਬੰਨ੍ਹ ਤੱਕ ਪਾਣੀ ਪਹੁੰਚ ਗਿਆ ਵਾ। ਮੇਰੇ ਵੀਰ ਜਿਹੜੇ ਬੰਨ੍ਹ ਵਾਲੇ ਆ, ਅਲਰਟ ਹੋ ਜਾਓ, ਬਹੁਤ ਪਾਣੀ ਵਧਣ ਡਿਆ ਜੇ। ਹੈਂ, ਤੇ ਪਾਣੀ ਦੀ ਸਪੀਡ ਇੰਨੀ ਆ ਨਾ, ਕੋਈ ਵੀ ਇਹਦੇ ਅਗਾੜੀ ਨਹੀਂ ਅੜਨ ਡਿਆ ਚੀਜ਼। ਹੈਂ, ਤੇ ਜਿਹੜੇ ਵੀਰਾਂ ਦੇ ਬੰਨ੍ਹ ਟੁੱਟੇ ਆ ਹੁਣ, ਜਿੱਦਾਂ ਅਜਨਾਲਾ ਸਾਈਡ ਹੋ ਗਈ ਆ, ਇੱਧਰ ਆਹਲੀ ਕਲਾਂ, ਤੇ ਦੂਜਾ ਹੋ ਗਿਆ ਬਾਹੂਪੁਰ ਵਾਲੀ ਸਾਈਡ, ਤੇ ਫੇਰ ਸਭਰਾਂ ਇੱਧਰ ਟੁੱਟੇ ਸੀ ਉੱਥੇ। ਹੁਣ ਇੱਧਰੋਂ ਵੀ ਦੂਣੀ ਮਾਰ ਪੈਣੀ ਆ, ਕਿਉਂਕਿ ਹੈ ਨਾ, ਜਿੰਨਾ ਪਾਣੀ ਹੁਣ ਆਇਆ ਦਰਿਆ ਦੇ ਵਿੱਚ, ਹੱਦੋਂ ਪਰੇ ਪਾਣੀ ਆ ਹੁਣ। ਹੁਣ ਤੇ ਆਹ ਵੇਖ ਲਓ, ਜਿੱਧਰ ਨੂੰ ਨਿਗਾਹ ਜਾਂਦੀ ਆ ਨਾ, ਪਾਣੀ ਹੀ ਪਾਣੀ ਨਜ਼ਰ ਆਉਂਦਾ, ਹੋਰ ਕੱਖ ਨਹੀਂ ਜੇ ਨਜ਼ਰ ਆਉਂਦਾ। ਤੇ ਜਿਹੜੇ ਮੇਰੇ ਵੀਰ ਆਪਣੀਆਂ ਬਾਈਕਾਂ ਬੂਕਾਂ ਤੇ ਕੋਠਿਆਂ ਤੇ ਚੜ੍ਹੇ ਆ, ਨਿਕਲ ਜਾਓ, ਨਿਕਲ ਜਾਓ। ਇਮਾਰਤਾਂ ਕਈਆਂ ਦੀਆਂ ਡਿੱਗਦੀਆਂ ਵੇਖੀਆਂ ਨੇ। ਤੇ ਚੱਲ ਜਾਓ। ਤੁਹਾਨੂੰ ਇਹਦਾ ਆਹ ਵੇਖ ਲਓ, ਪੂਰਾ ਐਸ ਵੇਲੇ ਦਰਿਆ ਜੋਬਨ ਤੇ ਆਪਣੇ ਤੇ। ਆਹ ਇੱਧਰੋਂ ਹਾਲਾਤ ਵੇਖ ਲਓ। ਆਹ ਆਪਾਂ ਜਿੱਥੇ ਖੜ੍ਹੇ ਆਂ, ਇੱਥੋਂ ਆਹ ਇੰਨਾ ਨੀਵਾਂ ਵਾ ਦਰਿਆ। ਤੇ ਇੱਥੇ ਕੱਲ੍ਹ ਸੋਲਰ ਨਾ ਦੇਖਦੇ ਸੀ, ਉਹ ਟਰਾਂਸਫਾਰਮਰ ਸੀ, ਉਹਦੇ ਨਾਲ ਪਾਣੀ ਲੱਗ ਗਿਆ ਵਾ। ਆਹ ਕੁੱਪ ਕਿਸੇ ਦੇ ਡੁੱਬੇ ਆ, ਉਹ ਚਾਰਾ ਹੀ ਦਿਖਦਾ ਜੇ ਬਸ, ਹੋਰ ਕੱਖ ਨਹੀਂ ਜੇ ਦੀਂਹਦਾ। ਤੇ ਇੱਧਰ ਵੇਖ ਲਓ, ਇੰਨੀ ਸਪੀਡ ਆ, ਘੁੰਮਣ ਘੇਰੀਆਂ ਪਾਣੀ ਦੀਆਂ ਇੰਨੀਆਂ ਨਾ, ਹੱਦੋਂ ਪਰੇ ਆ। ਤੇ ਬਹੁਤ ਲੋਕ ਇਹਨੂੰ ਵੇਖਣ ਆਉਂਦੇ, ਨਾ ਆਇਆ ਕਰੋ। ਸਾਡੀਆਂ ਤਾਂ ਆਪ ਫਸਲਾਂ ਡੁੱਬੀਆਂ ਜੇ। ਆਹ ਵੇਖ ਲਓ। ਤੇ ਸੋ that ਅੱਜ ਆਵੇ ਫੇਰ ਮੌਸਮ ਬੱਦਲ ਹੋਇਆ ਵਾ, ਪਰਮਾਤਮਾ ਹੁਣ ਮਿਹਰ ਕਰ। ਜੋ ਹਾਲਾਤ ਨੇ ਬਣੇ ਪਏ ਐਸ ਵੇਲੇ, ਦੁਨੀਆ ਤਰਾਸ ਤਰਾਸ ਕਰਨ ਡਈ ਆ। ਕਈਆਂ ਦੇ ਪਸ਼ੂ ਹੜ੍ਹ ਗਏ ਨੇ। ਆ ਵੇਖ ਇਹਦੇ ਵਿੱਚ ਉਹ ਕੀ ਕਹਿੰਦੇ, ਕਦੀ ਕੁਛ ਰੁੱਖ ਆਉਣ ਡੇ ਰੁੜ੍ਹ ਕੇ, ਕਈਆਂ ਦੇ ਕੁੱਤੇ, ਕਈਆਂ ਦੇ ਪਸ਼ੂ ਵੀ ਹੜ੍ਹ ਕੇ ਆਏ, ਜਿਹੜੇ ਪਿੱਛੋਂ ਹੜ੍ਹੇ ਆ, ਮਰ ਗਏ ਆ, ਉਹ ਰੁੜ੍ਹ ਰੁੜ੍ਹ ਆਉਣ ਡੇ ਆ। ਤੇ ਵੱਧ ਤੋਂ ਵੱਧ ਬੇਨਤੀ ਇੰਨੀ ਆ, ਪ੍ਰਵਾਨ ਕਰੋ ਕਿ ਹੁਣ ਨਾ ਰਹਿਓ, ਪਤਾ ਨਹੀਂ ਇਹ ਕਿੱਦਣ ਪਾਣੀ ਘਟਣਾ ਜੇ। ਆਹ ਵੇਖ ਘੁੰਮਣ ਘੇਰੀਆਂ ਕਿੱਦਾਂ ਪਾਉਣ ਡਿਆ, ਉਹ ਵੇ ਰੇਤ ਸੁੱਟ ਸੁੱਟ ਸੁੱਟਣ ਡਿਆ ਪੁੱਟ ਪੁੱਟ ਪਰਾਂ ਨੂੰ।
ਤੇ ਭਾਊ ਵਾਲਾ ਇੰਜਣ ਵੀ ਦਿਖਣੋਂ ਹਟ ਗਿਆ। ਤੇ ਭਾਈ ਜੀ, ਇੰਨੀ ਮਾਰ ਮਾਰ ਰਿਹਾ ਨਾ ਪਾਣੀ, ਹੱਦੋਂ ਪਰੇ ਆ। ਪਰਮਾਤਮਾ ਦੀ ਵੀ ਇੱਕ ਕਰੋਪੀ ਆ, ਪਤਾ ਨਹੀਂ ਕੀ ਦੁਨੀਆ ਕੋ ਪਾਪ ਹੋਇਆ, ਇੰਨੀ ਚਾਰ ਚੁਫੇਰੇ ਪਾਣੀ ਹੀ ਪਾਣੀ ਨਜ਼ਰ ਆਉਂਦਾ। ਸਿਆਣੇ ਕਹਿੰਦੇ ਅੱਗ ਤੇ ਪਾਣੀ ਅਗਾੜੀ ਕਿਹਦਾ ਜ਼ੋਰ। ਅੱਜ ਵੀ ਇੰਨੀ ਬੂਟੀ ਰੁੜ੍ਹ ਰੁੜ੍ਹ ਆਈ ਆ ਨਾ, ਆਉਣ ਡਈ ਅਜੇ ਵੀ ਰੁੜ੍ਹ ਰੁੜ੍ਹ ਜਾਣ ਡਈ ਆ। ਤੇ ਉਹ ਅੱਗੇ ਰੁੱਖ ਰੁੜ੍ਹ ਕੇ ਉਹ ਉੱਥੇ ਲੱਗਾ ਵਾ। ਤੇ ਆਹ ਵੇ ਇੱਧਰ, ਆਹ ਵੇ, ਆਹ ਵੇ ਕੋਠਾ ਡੁੱਬਿਆ। ਇਹ ਉਹਦਾ ਜੇ ਲੋਹੇ ਦਾ ਬਣਾਇਆ। ਤੇ ਪਰਮਾਤਮਾ ਮਿਹਰ ਕਰੇ। ਆਪਣੇ ਵੀ ਇੱਧਰ ਚਾਰ ਖੇਤ ਡੁੱਬੇ ਨੇ। ਹਾਂ, ਹੋਰ ਵੀ ਸਾਡੇ ਪਿੰਡ ਦੀ ਤਕਰੀਬਨ ਸਾਰਿਆਂ ਦੀ ਜ਼ਮੀਨ ਜਿੰਨੀ ਸਾਡੇ ਪਿੰਡ ਦੀ ਇੱਧਰ ਵੀ ਹੈਗੀ ਆ, ਉਹ ਵੀ ਡੁੱਬੀ ਪਈ ਐ ਇਹ ਵੇਲੇ। ਤੇ ਬਾਈ ਜੀ, ਨੁਕਸਾਨ ਤੇ ਹੁਣ ਹੋਇਆ ਕਾਫੀ ਆ। ਤੇ ਹੁਣ ਇੰਨਾ ਕੁ ਫਲੋ ਆ ਨਾ, ਹਵਾ ਵੀ ਵਿੱਚ ਵਗਣ ਡਈ। ਪਾਣੀ ਦਾ ਫਲੋ ਇੰਨਾ, ਅਗਾੜੀ ਜਿਹੜੀ ਚੀਜ਼ ਆਵੇ, ਇਹਨੇ ਰੋੜ੍ਹ ਕੇ ਹੀ ਖੜਨੀ ਆ, ਚੁੱਕ ਪੁੱਟ ਕੇ ਲੈ ਜਾਣੀ ਆ। ਆਹ ਲੱਗਦਾ ਸੀ ਐਡਾ ਚੌੜਾ ਦਰਿਆ, ਅੱਜ ਚਾਰ ਚੁਫੇਰੇ ਦਰਿਆ ਹੀ ਨਜ਼ਰ ਆਉਂਦਾ। ਤੇ ਜਿੰਨੀ ਹੋ ਸਕੇ ਵੀਰਾਂ ਦੀ ਮਦਦ ਕਰੋ, ਜਿਹੜੇ ਹੜ੍ਹ ਪੀੜਤ ਨੇ ਉਹਨਾਂ ਦੀ ਵੱਧ ਤੋਂ ਵੱਧ ਮਦਦ ਕਰੋ। ਅਜਨਾਲਾ ਸਾਈਡ ਬਹੁਤ ਰਾਵੀ ਵੀ ਮਾਰ ਮਾਰਨ ਡਿਆ ਵਾ। ਇਹਨੂੰ ਕਹਿੰਦੇ ਆ, ਇਹ ਹੁਣ ਆਂਹਦੇ ਨਾ ਕੁਦਰਤ ਅਗਾੜੀ ਕਿਹਦੀ ਚੱਲਦੀ ਆ, ਕੁਦਰਤ ਨੂੰ ਜੋ ਮਨਜ਼ੂਰ ਆ ਉਹ ਹੁੰਦਾ ਵਾ, ਹੈ ਨਾ। ਤੇ ਕੁਦਰਤ ਅਗਾੜੀ ਨਹੀਂ ਕਿਸੇ ਦੀ ਚੱਲਦੀ। ਆ ਵੇ। ਆ ਵੇ, ਸਾਰੇ ਕੋਠੇ, ਮੋਟਰਾਂ ਇਹ ਵੇਲੇ ਡੁੱਬੀਆਂ ਪਈਆਂ ਵਾ। ਹੈਂ, ਜਿਹੜੇ ਤੇ ਮੰਨ ਲਓ ਛੋਟੇ ਕੋਠੇ, ਉਹ ਤੇ ਗਏ ਆ ਡੁੱਬ। ਹੈਂ, ਤੇ ਚਾਰ ਚੁਫੇਰੇ ਨਜ਼ਰ ਹੀ ਕੁਛ ਨਹੀਂ ਆਉਂਦਾ ਔਰ ਪਾਣੀ ਪਾਣੀ ਆ। ਤੇ ਇੰਨਾ ਕੁ ਫਲੋ ਆ ਨਾ ਨਦੀ ਦਰਿਆ ਦਾ, ਹੱਦੋਂ ਪਰੇ। ਬਾਈ ਜੀ, 23 ਵਰਗੇ ਹਾਲਾਤ ਨੇ ਹੁਣ ਪੂਰਾ, ਐਵੇਂ ਕਹੀਏ ਤੇ ਕਿ ਪਾਣੀ ਅੱਜ ਇੰਨਾ ਆ ਗਿਆ, ਹੜ੍ਹ ਆਇਆ ਪਿਆ ਜੀ। ਹੁਣ ਹੜ੍ਹ ਆਇਆ ਦਰਿਆ ਦੇ ਵਿੱਚ, ਪੂਰਾ ਹੜ੍ਹ ਵਾ। ਤੇ ਉਹ ਇੱਧਰ ਆਹ ਜਿਹੜੇ ਤੁਹਾਨੂੰ ਵਿੱਚ ਨਜ਼ਰ ਆਉਂਦੇ ਨਾ ਕੋਈ ਕੋਈ ਫਸਲਾਂ, ਇਹ ਦਰਖਤ ਵਾ, ਪਪਲਰ ਲਾਇਆ ਕਿਸੇ ਨੇ, ਪਪਲਰ ਲਾਏ ਜੇ ਕਿਸੇ ਨੇ, ਮੰਨ ਲਓ ਕਿ ਕੋਈ ਸਫੈਦਾ ਲਾਇਆ ਵਾ ਆਪਣੇ ਖੇਤਾਂ 'ਚ, ਉਹ ਨਜ਼ਰ ਆਇਆ। ਉਹਨਾਂ ਦੇ ਵਿੱਚ ਗੰਨਾ ਲਾਇਆ ਸੀ ਤੇ ਉਹ ਵੀ ਗਿਆ। ਹੈਂ। ਤੇ ਆਹ ਇੱਧਰ ਦੇਖੋ, ਪਰਮਾਤਮਾ ਭਲੀ ਕਰੇ, ਜੋ ਸਥਿਤੀ ਇਸ ਵੇਲੇ ਬਣੀ ਹੋਈ ਹੈ ਨਾ। ਖਾਸ ਕਰਕੇ ਬੰਨਾਂ ਵਾਲਿਆਂ ਨੂੰ ਬੇਨਤੀ ਆ, ਜਿੱਦਾਂ ਪਾਣੀ ਵਧਣ ਡਿਆ ਵਾ ਤੇ ਭਾਈ ਬੰਨਾਂ ਦਾ ਖਾਸ ਖਿਆਲ ਰੱਖੋ। ਰਾਤ ਬਰਾਤੇ ਵੀ ਗੇੜਾ ਮਾਰੋ, ਉੱਤੇ ਲਾਈਟਾਂ, ਸੋਲਰ ਲਾਈਟਾਂ ਲਾਓ ਜਾਂ ਦੂਸਰੀ ਬੱਤੀ ਵਾਲੀਆਂ ਵੀ, ਕਿਉਂਕਿ ਦਿਨੇ ਤਾਂ ਧੁੱਪ ਹੁੰਦੀ ਆ, ਸੋਲਰ ਲਾਈਟਾਂ ਚੱਲ ਤਾਰ ਦੀ ਲੋੜ ਨਹੀਂ ਪਊਗੀ, ਜਗਣਗੀਆਂ। ਬੰਨਾਂ ਦਾ ਧਿਆਨ ਰੱਖੋ। ਆਹ ਜਿੱਦਾਂ ਢਿਲਵਾਂ ਤੋਂ ਬੰਨ੍ਹ ਨੂੰ ਮਾਰ ਪੈਂਦੀ ਹੁੰਦੀ ਆ, ਉਹ ਖਾਸ ਕਰ ਢਿਲਵਾਂ ਵਾਲੇ ਵੀ ਧਿਆਨ ਦੇਣ, ਠੀਕ ਆ ਨਾ? ਕਿਉਂਕਿ ਅੱਜ ਆਪਾਂ ਚਲੋ ਦੁੱਖ ਦੀ ਘੜੀ ਆ, ਸਾਰਿਆਂ ਦੇ ਨਾਲ ਹੀ ਆ, ਤੇ ਅੱਜ ਆਪਾਂ ਇੱਕ ਦੂਜੇ ਦਾ ਸਾਥ ਦੇ ਲਾਂਗੇ ਤੇ ਟਾਈਮ ਲੰਘ ਜਾਣਾ ਵਾ, ਪਰ ਬੰਦੇ ਨੂੰ ਸਮਾਂ ਚੇਤੇ ਰਹਿੰਦਾ ਵਾ, ਆਪਣਾ ਨੁਕਸਾਨ ਹੋਣੋਂ ਬਚ ਜੂ, ਹੈ ਨਾ। ਆਹ ਵੇਖੋ, ਅਲਰਟ ਆ। ਆਪਾਂ ਜਿੱਥੇ ਖੜ੍ਹੇ ਹਾਂ ਦਰਿਆ ਵਾ, ਇੱਥੇ ਦਰਿਆ ਵਗਦਾ, ਇੱਥੇ ਕੰਢੇ ਦੇ ਨਾਲ ਆ। ਆਹ ਵੇਖ, ਇੱਥੋਂ ਉਹ ਪਰਾਂ ਨੂੰ ਬੰਨ੍ਹ ਵੱਲ ਨੂੰ ਜਾਣਾ ਪਾਣੀ ਸਾਰਾ, ਪਤਾ ਵਾ ਜਿੰਨਾ ਵੀ ਨਡਾਲਾ ਢਿਲਵਾਂ ਮੰਡ ਏਰੀਆ, ਉਹਨਾਂ ਨੂੰ ਪਤਾ ਦਰਿਆ ਕਿੱਥੇ ਵਗਦਾ। ਤੇ ਇਹ ਵੇਲੇ ਬਹੁਤ ਪਾਣੀ ਆ, ਇਹ 2 ਲੱਖ ਤੋਂ ਉੱਪਰ ਪਾਣੀ ਵਗਣ ਡਿਆ ਇਹ 'ਚ। ਉਹ ਕਹਿੰਦੇ ਸੀ ਇੰਨਾ ਛੱਡਤਾ, ਉਹ ਇੰਨਾ ਨਹੀਂ। ਵੇਖ ਲਓ, ਫਸਲਾਂ ਖਤਮ। ਆ ਵੀ ਇੱਧਰ ਵੀ ਪਾਣੀ ਹੀ ਪਾਣੀ ਨਜ਼ਰ ਆਉਂਦਾ ਵਾ, ਜਿੱਥੋਂ ਤੱਕ ਨਜ਼ਰ ਜਾਂਦੀ ਆ, ਹੈਂ, ਪਾਣੀ ਹੀ ਪਾਣੀ। ਤੇ ਹਵਾ ਵੀ ਬੜੀ ਤੇਜ਼ ਚੱਲਣ ਡਈ ਆ ਤੇ ਪਾਣੀ ਦੀ ਵੀ ਬਹੁਤ ਆਵਾਜ਼ ਆ। ਆ ਵੇ ਇੱਥੇ ਘੁੰਮਣ ਘੇਰੀ ਕਿੱਦਾਂ ਰੇਤ ਨੂੰ ਵੱਢਣ ਡਿਆ, ਆ ਵੇ ਘੁੰਮਣ ਘੇਰੀਆਂ ਪਾਉਣ ਡਿਆ। ਉੱਪਰੋਂ ਥੋੜ੍ਹੇ ਥੱਲੇ ਆਏ ਆ, ਜ਼ਿਆਦਾ ਨਹੀਂ ਬਾਈ ਜੀ। ਆਹ ਵੇ ਤੁਹਾਨੂੰ ਦਿਸਣ ਡਿਆ ਹੋਣਾ, ਇੰਨੀ ਆਵਾਜ਼ ਆ ਨਾ ਪਾਣੀ ਦੀ, ਆ ਵੇਖੋ ਸਥਿਤੀ ਆ ਜੋ ਹਾਲਾਤ। ਇੱਧਰ ਦੇ ਵੀ ਵੇਖੋ, ਆਹ ਹਾਲਾਤ ਨੇ।
ਹੈਂ। ਆਹ ਫਸਲਾਂ ਤੇ ਖਤਮ। ਤੇ ਹੁਣ ਵੇਖੋ ਕਈਆਂ ਦਾ ਕੋਠਾ ਕੁੱਲਾ ਵੀ ਢੱਠਾ ਹੋਣਾ ਵਾ। ਹੈਂ। ਤੇ ਆ ਹਨਾ, ਤੇ ਜਿੱਦਾਂ ਕਿਸੇ ਨੂੰ ਡੰਗਰਾਂ ਦਾ, ਪਸ਼ੂਆਂ ਦਾ ਚਾਰਾ, ਕਿਸੇ ਵੀ ਤਰ੍ਹਾਂ ਦੀ ਲੋੜ ਆ ਨਾ, ਅਗਲੇ ਨੂੰ ਪਹੁੰਚਾਓ ਚੀਜ਼ ਦੀ, ਠੀਕ ਹੈ ਨੀ? ਤੇ ਅਗਲਿਆਂ ਦਾ ਸਾਥ ਦਿਓ, ਠੀਕ ਆ ਨਾ? ਆਹ ਵੇਖ, ਪਾਣੀ ਇਸ ਵੇਲੇ ਪੂਰਾ ਉਫਾਨ ਤੇ ਆ, ਜਿਹਨੂੰ ਆਪਾਂ ਕਹਿ ਲਈਏ। ਤੁਹਾਨੂੰ ਆਵਾਜ਼ ਆਉਂਦੀ ਹੋਣੀ ਵਿੱਚ ਪਾਣੀ ਦੀ, ਇੰਨੀ ਆਵਾਜ਼ ਆ ਨਾ। ਇੱਧਰ ਵੇਖ ਲਓ, ਕੋਈ ਕਹੋ ਐਡਾ ਖੁੱਲ੍ਹਾ ਦਰਿਆ। ਤੇ ਮੇਰੇ ਵੀਰ ਬੇਨਤੀਆਂ ਨੂੰ ਪ੍ਰਵਾਨ ਕਰੋ ਇੰਨੀਆਂ ਕੁ ਨੂੰ। ਅੱਜ ਵਾਲਾ ਵਲੌਗ ਇੱਥੋਂ ਤੱਕ ਸੀ। ਇਹਨੂੰ ਲਾਈਕ ਕਰਿਓ, ਸ਼ੇਅਰ ਕਰਿਓ। ਜਿਹੜੇ ਵੀਰ ਚੈਨਲ ਤੇ ਨਵੇਂ ਆਏ, ਜਰੂਰ ਸਬਸਕ੍ਰਾਈਬ ਕਰਿਓ। ਤੁਹਾਡਾ ਵਲੌਗ ਵੇਖਣ ਤੇ ਬਹੁਤ ਬਹੁਤ ਧੰਨਵਾਦ।